ਉਹਨਾਂ ਨੇ ਇਹ ਗੱਲ ਆਖੀ ਹੈ ਕਿ ਤੁਸੀਂ ਤੇ ਤੁਹਾਡੀ ਮਾਤਾ ਤਾਂ ਆਪ ਪਹਿਲਾਂ 3-4 ਘਰ ਪੱਟ ਕੇ ਆਈਆਂ ਨੇ, ਤੁਹਾਡੇ ਆਪਦੇ 3-4 ਵਿਆਹ ਹੋਏ ਨੇ, ਤੁਹਾਡੀ ਮਾਤਾ ਨੇ ਵੀ ਇੰਨੇ ਵਿਆਹ ਕਰਾਏ ਸੀ। ਇਹ ਗੱਲ ਉਹਨਾਂ ਦੁਆਰਾ ਕਹੀ ਗਈ ਹੈ ਤੁਹਾਨੂੰ।
ਪਹਿਲੀ ਗੱਲ ਤਾਂ 2014 ਤੋਂ ਲੈ ਕੇ 2022 ਤੱਕ ਅਸੀਂ ਇਕੱਠੇ ਰਹਿੰਦੇ ਰਹੇ ਹਾਂ, ਮੈਂ ਤੇ ਬਲਵਿੰਦਰ ਸਿੰਘ ਸੋਨੂ, ਠੀਕ ਹੈ। ਜੇ ਮੇਰੇ 4 ਵਿਆਹ ਹੋਏ ਸੀ, ਬਲਵਿੰਦਰ ਸਿੰਘ ਨੇ ਇਹ ਉਹ 8-9 ਸਾਲਾਂ ਵਿੱਚ ਗੱਲ ਕਿਉਂ ਨਹੀਂ ਚੱਕੀ ਵੀ ਮੇਰੇ 4 ਵਿਆਹ ਹੋਏ ਆ? ਜਦੋਂ ਤੈਨੂੰ ਮੈਂ ਰੰਗੇ ਹੱਥੀਂ 2022 ਦਾ ਪਿਛਲੀਆਂ ਵੀਡੀਓ ਪਈਆਂ ਨੇ, ਜਨਤਾ ਨੂੰ ਵੀ ਦੇਖਣੀਆਂ ਚਾਹੀਦੀਆਂ, ਉਹ ਚੱਕੋ, ਉਹ ਦੇਖੋ, ਉਦੋਂ ਦਾ ਵਿਵਾਦ ਸ਼ੁਰੂ ਹੋਇਆਗਾ। ਉਦੋਂ ਤੈਨੂੰ ਕਿਉਂ ਚੇਤਾ ਆਇਆ ਮੇਰੇ 4 ਵਿਆਹ ਹੋਏ ਨੇ? 2 ਬੱਚੇ ਪੈਦਾ ਕਰਾ ਕੇ ਅੱਜ ਤੈਨੂੰ ਚੇਤਾ ਆ ਗਿਆ ਮੇਰੇ 4 ਵਿਆਹ ਹੋਏ ਨੇ? ਜਾਂ ਤੈਨੂੰ ਮਤਲਬ ਤੈਨੂੰ ਜਦੋਂ ਤੇਰਾ ਤਾਂ ਸਿਰਫ ਇੱਕ ਤੂੰ ਕਹਿੰਨੀ ਹੈ ਮੇਰਾ ਤਾਂ ਗੱਡੀ ਦਾ ਲੈਣਾ ਦੇਣਾ ਸੀ, ਇਹ ਇਹਨੇ ਕਿਹਾ, ਸਟੇਟਮੈਂਟ ਦਿੱਤੀ ਹੈ। ਜੇ ਤੇਰਾ ਗੱਡੀ, ਤੂੰ ਸਾਡੀਆਂ ਇਨਕੁਆਇਰੀਆਂ ਕਿਸ ਲਈ ਕਰਦੀ ਫਿਰਦੀ ਹੈ? ਤੇਰਾ ਮਤਲਬ ਹੀ ਨਹੀਂ ਹੈਗਾ ਪਤਾ ਕਰਨ ਦਾ 4 ਵਿਆਹ ਹੋਏ ਹੈ ਜਾਂ ਇਹਨਾਂ ਨੇ ਕੇਸ ਪਾਏ ਆ ਨਹੀਂ ਪਾਏ ਹੈਗੇ ਆ। ਤੂੰ ਸਾਬਤ ਕਰ, ਜਿੰਦੇ ਨਾਲ ਮੇਰੇ ਵਿਆਹ ਹੋਏ ਆ ਉਹ ਬੰਦੇ ਲੈ ਕੇ ਆ, ਉਹ ਫੋਟੋਆਂ ਲੈ ਕੇ ਆ, ਕਿੱਥੇ ਹੋਏ ਸੀ, ਕਿਹੜੇ ਗੁਰਦੁਆਰੇ ਸੀ, ਉਹ ਸਰਟੀਫਿਕੇਟ ਲੈ ਕੇ ਆ। ਮੇਰੀ ਮੰਮਾ ਨੇ ਜਿਨ੍ਹਾਂ ਤੇ ਕੇਸ ਪਾਏ ਨੇ ਉਹ ਕਾਗਜ਼ ਪੱਤਰ ਲੈ ਕੇ ਆ, ਦੁਨੀਆ ਅੱਗੇ ਰੱਖ, ਕਰ ਸਾਬਤ। ਜਿਨ੍ਹਾਂ ਤੇ ਅਸੀਂ ਪਰਚੇ ਪਾਏ, ਸਾਬਤ ਕਰੋ, ਸਬੂਤ ਲਿਆਓ।